ਲੋਕ ਸਭਾ ਹਲਕਾ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਵੱਲੋਂ ਇੱਕ ਵੱਡੀ ਲੀਡ ਦੇ ਨਾਲ ਜਿੱਤ ਦਰਜ ਕਰਨ ਦੀ ਖੁਸ਼ੀ ਵਿੱਚ ਵੈਸ਼ਨਵੀ ਸੰਸਥਾ ਦੀ ਚੇਅਰਮੈਨ sarita rani ਅਤੇ ਉਹਨਾਂ ਦੀ ਟੀਮ ਵੱਲੋਂ ਵੱਡਾ ਚੌਂਕ ਸੰਗਰੂਰ ਵਿਖੇ ਲੱਡੂ ਵੰਡ ਕੇ ਸ਼ਹਿਰ ਨਿਵਾਸੀਆਂ ਦਾ ਮੂੰਹ ਮਿੱਠਾ ਕਰਵਾਇਆ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਸਮਾਜ ਸੇਵੀ ਸੰਸਥਾ ਦੀ ਚੇਅਰਮੈਨ sarita rani ਨੇ ਕਿਹਾ ਕਿ ਅੱਜ ਲੋਕ ਸਭਾ ਹਲਕਾ ਸੰਗਰੂਰ ਦੇ ਜੋ ਚੋਣ ਨਤੀਜੇ ਆਏ ਹਨ, ਉਹ ਆਮ ਆਦਮੀ ਪਾਰਟੀ ਵੱਲੋਂ ਪਿਛਲੇ 2 ਸਾਲਾਂ 'ਚ ਪੰਜਾਬ ਦੇ ਲੋਕ ਹਿੱਤਾਂ ਲਈ ਕੀਤੇ ਗਏ ਕੰਮਾਂ ਦੇ ਆਧਾਰ ਉੱਤੇ ਆਏ ਹਨ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮੁਫਤ ਬਿਜਲੀ, ਸਿੱਖਿਆ 'ਚ ਸੁਧਾਰ ਅਤੇ ਹੋਰ ਵੱਡੇ ਵੱਡੇ ਕੰਮ ਜੋ ਮਹਿਜ 2 ਸਾਲਾਂ ਦੇ ਕਾਰਜਕਾਲ 'ਚ ਕਰਕੇ ਦਿਖਾਏ ਹਨ, ਅੱਜ ਮੀਤ ਹੇਅਰ ਨੂੰ ਜਿਤਾ ਕੇ ਸੰਗਰੂਰ ਦੇ ਲੋਕਾਂ ਨੇ ਸਰਕਾਰ ਦੇ ਉਹਨਾਂ ਕੰਮਾਂ ਉੱਤੇ ਮੋਹਰ ਲਗਾਈ ਹੈ।
ਅੱਜ ਲੱਡੂ ਵੰਡੇ ਨੇ, ਕਿਸ ਖੁਸ਼ੀ ਉਹ ਲੱਡੂ ਵੰਡੇ ਨੇ?
ਮੇਰਾ ਨਾਮ sarita rani, ਮੈਂ ਵੈਸ਼ਨਵੀ ਸੰਸਥਾ ਸੰਗਰੂਰ ਤੋਂ। ਅੱਜ ਅਸੀਂ ਮੀਤ ਹੇਅਰ ਦੀ ਜਿੱਤਣ ਦੀ ਖੁਸ਼ੀ 'ਚ ਅਸੀਂ ਬਹੁਤ ਖੁਸ਼ੀਆਂ ਮਨਾਈਆਂ ਨੇ। ਮੇਰੇ ਵਰਕਰਸ ਨੇ ਸਾਰੇ, ਅਸੀਂ ਸਭ ਨੇ ਮਿਲ ਕੇ ਲੱਡੂ ਵੰਡੇ ਨੇ। ਉਹਨਾਂ ਦੇ ਜਿੱਤਣ ਦੀ ਖੁਸ਼ੀ 'ਚ ਅਸੀਂ ਲੱਡੂ ਵੰਡੇ ਨੇ। ਮਤਲਬ 2 ਸਾਲ ਹੋ ਚੁੱਕੇ ਨੇ। 2 ਸਾਲ ਦੇ ਵਿੱਚ ਲੋਕੀ ਕਹਿੰਦੇ ਨੇ ਕੀ ਕੀਤਾ, ਕੀ ਨਹੀਂ ਕੀਤਾ। ਆਪਾਂ ਨੂੰ ਇੱਕ ਵਾਰ ਮੌਕਾ ਦੇਣਾ ਚਾਹੀਦਾ। 2 ਸਾਲ ਦੇ ਵਿੱਚ ਆਪ ਸਰਕਾਰ ਨੇ ਬਹੁਤ ਕੁਝ ਕਰਤਾ, ਜਿਵੇਂ ਬਿਜਲੀ ਦਾ ਹੋ ਗਿਆ, ਫੀਸਾਂ ਹੋ ਗਈਆਂ ਬੱਚਿਆਂ ਦੀਆਂ, ਪੜ੍ਹਾਈ ਸਰਵੇ, ਪੜ੍ਹਾਈ ਹੋ ਗਈ, ਸਟੱਡੀ ਹੋ ਗਈ, ਕਾਫੀ ਕੁਛ ਸਾਡੇ ਲਈ ਕੀਤਾ ਆਮ ਪਾਰਟੀ ਨੇ। ਪਰ ਜਨਤਾ ਨੂੰ ਇਹ ਕੁਛ ਦਿਖਿਆ ਨਹੀਂ। ਜਨਤਾ ਨੇ, ਅਸੀਂ ਪਿਛਲੇ ਦਿਨਾਂ 'ਚ ਅਸੀਂ ਕਾਫੀ ਸਰਵੇ ਕੀਤਾ, ਜਨਤਾ ਨੇ ਕਿਹਾ ਕਿ ਬੀਜੇਪੀ ਪਾਰਟੀ, ਕਾਂਗਰਸ ਪਾਰਟੀ, ਪਰ ਅਸੀਂ ਦੇਖਿਆ ਕਿ ਆਪ ਪਾਰਟੀ ਨੇ ਬਹੁਤ ਕੁਝ ਕੀਤਾ ਹੈਗਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਅੱਗੇ ਸਮੇਂ ਦੇ ਵਿੱਚ ਸਾਡੀ ਨਵੀਂ ਪੀੜ੍ਹੀ ਆ ਰਹੀ ਹੈ, ਉਹਨਾਂ ਦੀ ਸੁੱਖ ਸੁਵਿਧਾ ਲਈ ਅਸੀਂ ਆਮ ਪਾਰਟੀ ਦਾ ਸਾਥ ਦੇਈਏ, ਅਸੀਂ ਉਹਨਾਂ ਨਾਲ ਬਣੇ ਰਹੀਏ ਤੇ ਅਸੀਂ ਵੱਧ ਚੜ੍ਹ ਕੇ ਨਿਊ ਜਨਰੇਸ਼ਨ ਆਮ ਪਾਰਟੀ ਨਾਲ ਜੁੜੇ ਤੇ ਆਮ ਪਾਰਟੀ ਸਾਡੀ ਜਨਰੇਸ਼ਨ ਦੀ ਹੈਲਪ ਕਰੇ।